ਹਿੰਦ ਪਾਕ ਲੜਾਈ ਬੰਦ ਕਰੋ, ਨਾ ਖੜ੍ਹੀ ਨਫ਼ਰਤ ਦੀ ਕੰਧ ਕਰੋ। ਹਿੰਦ ਪਾਕ ਲੜਾਈ ਬੰਦ ਕਰੋ, ਨਾ ਖੜ੍ਹੀ ਨਫ਼ਰਤ ਦੀ ਕੰਧ ਕਰੋ। ਕੀ ਕਸੂਰ ਐ ਲੋਕਾਂ ਦਾ, ਉਜਾੜਾ ਹੋ ਜੂ ਜਿਨ੍ਹਾਂ ਦੇ ਘਰ ਦਾ। ਦੋਨਾਂ ਸਰਕਾਰਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਦੋਨਾਂ ਸਰਕਾਰਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ। ਸੰਨ 47 ਵਾਲੇ ਭਰੇ ਨਾ ਜ਼ਖ਼ਮ ਅਜੇ ਨੇ ਅੱਲੇ। ਮਸਾਂ ਸੀ ਬਣਿਆ ਪਿਆਰ ਲੋਕਾਂ ਦਾ, ਰੋਣਾ ਪੈ ਗਿਆ ਪੱਲੇ। ਦੋਨਾਂ ਹੀ ਦੇਸ਼ਾਂ ਦਾ ਅਵਾਮ ਫੜ ਕਾਲਜਾ ਹੌਂਕੇ ਭਰਦਾ। ਦੋਨਾਂ ਸਰਕਾਰਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਦੋਨਾਂ ਸਰਕਾਰਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ। ਸੁਣੋ ਗਰੀਬਾਂ ਮਜ਼ਦੂਰਾਂ ਦੀ ਕਿਸਮਤ ਹੋ ਗਈ ਮਾੜੀ। ਪਰਿਵਾਰ ਆਪਣੇ ਪਾਲਦੇ ਸੀ ਜਿਹੜੇ ਲਾ ਕੇ ਰੋਜ਼ ਦਿਹਾੜੀ। ਦੌਲਤਪੁਰੀਆ ਜੈਲੀ ਬਈ 16 ਆਨੇ ਸੱਚੀਆਂ ਪੜ੍ਹਦਾ। ਦੋਵਾਂ ਸਰਕਾਰਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਦੋਨਾਂ ਸਰਕਾਰਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ। ਹਿੰਦ ਪਾਕ ਲੜਾਈ ਬੰਦ ਕਰੋ, ਨਾ ਖੜ੍ਹੀ ਨਫ਼ਰਤ ਦੀ ਕੰਧ ਕਰੋ।